ਇਹ ਠੰਡੀ ਹਵਾ ਕਿਉਂ ਮਾਰ ਰਿਹਾ?
ਇਹ ਠੰਡੀ ਹਵਾ ਤਾਂ ਮਾਰ ਰਿਹਾ ਕਿ ਬੰਦੇ ਵਿੱਚ ਗਰਮ ਬੈਠੇ ਨੇ।
ਪਹਿਲਾਂ ਕਿ ਤੁਸੀਂ ਬੋਲਿਆ ਸੀ?
ਤੂੰ ਮੇਰੇ ਨੂੰ ਇਹ ਦੱਸ, ਤੂੰ ਸਵੇਰੇ ਸਵੇਰੇ ਮੇਰੇ ਨਾਲ ਲੜਨਾ ਲੜਦੀ?
ਲੜਨਾ ਨਹੀਂ ਯਾਰ, ਪਤਾ ਜਦੋਂ ਕਿਤੇ ਜਾਣਾ ਹੋਵੇ ਮੇਰੀ ਜਾਨ ਨੂੰ ਹੀ ਕੰਮ ਕਾਹਤੋਂ ਹੁੰਦੇ ਨੇ ਸਾਰੇ।
ਹਾਂ,
ਮੈਂ ਤੁਹਾਡੇ ਘਰੇ ਕੰਮ ਕਰ ਕਰਕੇ ਮਰ ਜਾਣਾ ਸਾਰੀ ਉਮਰ।
ਤੇ ਕੰਮ ਹੀ ਕਰਨਾ ਜ਼ਿੰਦਗੀ 'ਚ, ਆਪਾਂ ਆਏ ਕੰਮ ਕਰਨ ਹੀ ਆਏ ਆ ਦੁਨੀਆ 'ਚ।
ਹਾਂ, ਕੰਮ ਹੀ ਕਰਨਾ ਹੈ। ਮੇਰੇ ਕਰਮਾਂ 'ਚ ਲਿਖੇ ਹੋਏ ਸਾਰੇ ਧੰਦੇ।
ਹਾਂ, ਇਹ ਨਾ ਕੰਟਰੋਲ ਕਰਦੀ ਹੈ ਐਟਮੋਸਫੇਅਰ ਨੂੰ ਆਪਣੀ ਗੱਡੀ ਦੇ ਅੰਦਰ ਜਿੰਨੀ ਵੀ ਆਪਾਂ ਨੂੰ ਲੱਗਦਾ ਨਾ ਵੀ ਅਗਰ ਗਰਮੀ ਹੈ ਤਾਂ ਉਹ ਠੰਡਾ ਕਰਦਾ ਹੈ, ਅਗਰ ਠੰਡਾ ਹੈ ਤਾਂ ਫਿਰ ਗਰਮ ਰੱਖਦਾ ਹੈ।
ਹੁਣ ਆਹ ਗੱਡੀ ਹੈ। ਹੂੰ ਹੂੰ ਗਰਮੀ ਹੈ, ਠੰਡਾ ਕਰਦਾ। ਤੇ ਬੰਦੇ ਨੂੰ ਜ਼ੁਕਾਮ ਹੋਇਆ ਤੇ ਫੇਰ ਠੰਡਾ ਕਰਦੇ ਹੈ।
ਤੇ
ਬੰਦੇ ਦਾ ਸਿਰ ਪਹਿਲਾਂ ਫਟਦਾ ਠੰਡ ਨਾਲ। ਤੇ ਇਹ ਮੌਸਮ ਦੇ ਹਿਸਾਬ ਨਾਲ ਚੱਲਣ ਦੀ, ਟੈਂਪਰੇਚਰ ਦੇ ਹਿਸਾਬ ਨਾਲ ਚੱਲਣ ਦੀ।
ਬੰਦੇ ਨੂੰ ਨਹੀਂ ਦੇਖਣਾ ਉਹਨੇ, ਉਹਨੇ ਗੱਡੀ ਦੇ ਟੈਂਪਰੇਚਰ ਹਿਸਾਬ ਨਾਲ ਚੱਲਣਾ ਹੈ, ਤੇਰੇ ਹਿਸਾਬ ਨਾਲ ਨਹੀਂ ਚੱਲਣਾ ਉਹਨੇ।
ਤੇ ਕੀ ਫਾਇਦਾ ਹੈ ਜੀ ਗੱਡੀ ਲੈਣ ਦਾ। ਸਿਰ ਮੇਰਾ ਕੱਲ ਦਾ ਜ਼ੁਕਾਮ ਨੇ ਨਾ ਮੇਰਾ ਦਿਮਾਗ ਖਰਾਬ ਕਰ ਰੱਖਿਆ। ਮੈਨੂੰ ਜਦੋਂ ਵੀ ਸਿਰ ਧੋਤਾ, ਮੈਂ ਕਿਹਾ ਸ਼ਾਇਦ ਜਿਹੜਾ ਕੋਈ ਕਮੀ ਪੇਸ਼ੀ ਖੁੱਲ ਜਾਊਗਾ ਚੰਗੀ ਤਰ੍ਹਾਂ।
ਤਾਂ ਹੀ ਸਿਰ ਖੋਲ ਰੱਖਿਆ, ਤਾਂ ਹੀ। ਹਾਂ ਹਾਂ, ਜਮੀ ਖੁੱਲ ਗਿਆ ਫਿਰ ਹੁਣ।
ਲੋ ਜੀ, ਸਤਿ ਸ਼੍ਰੀ ਅਕਾਲ। ਸਾਡੀ ਲੜਾਈ ਝਗੜੇ 'ਚ ਆਪਾਂ ਤੁਹਾਨੂੰ ਸਤਿ ਸ਼੍ਰੀ ਅਕਾਲ ਵੀ ਨਹੀਂ ਬੁਲਾਈ ਹੈਗੀ। ਤੇ ਜਦੋਂ ਵੀ ਕਿਤੇ ਮੈਂ ਜਾਣਾ ਨਾ, ਮੇਰਾ ਮੂਡ ਖਰਾਬ ਹੀ ਹੁੰਦਾ, ਕਿਉਂ ਮੈਨੂੰ ਘਰ ਦੀਆਂ ਨਿੱਕੀਆਂ ਨਿੱਕੀਆਂ ਚੀਜ਼ਾਂ ਸਾਂਭਣੀਆਂ ਪੈਂਦੀਆਂ, ਰੱਖਣੀਆਂ ਪੈਂਦੀਆਂ, ਚੁੱਕਣੀਆਂ ਪੈਂਦੀਆਂ, ਕਿਉਂਕਿ ਘਰ ਦੇ ਸਾਡੇ ਬਹੁਤ ਅਨਰਿਸਪੌਂਸੀਬਲ ਨੇ ਹਨਾ, ਜੋ ਆਪਣੀ ਰਿਸਪੌਂਸਿਬਿਲਟੀ ਨਹੀਂ ਸਮਝਦੇ ਹੈਗੇ। ਤੇ ਬਾਈ ਕਈ ਵਾਰ ਨਾ ਬੰਦੇ ਨੂੰ ਉਹ ਕੀ ਕਹਿੰਦੇ ਨਾ, ਓਵਰ ਕਬੀਲਦਾਰੀ ਵੀ ਮਾਰ ਜਾਂਦੀ ਹੈ।
ਤੇਰੇ ਤੇਰੇ ਕਹਿਣ ਦਾ ਮਤਲਬ ਕੀ ਹੈ?
ਹਾਂ, ਮੇਰੇ ਕਹਿਣ ਦਾ ਮਤਲਬ ਸਿੱਧਾ ਸਿੱਧਾ ਸਾਰੇ ਜਾਣਦੇ, ਜਿਹੜੇ ਮੇਰੇ ਭੈਣ ਭਰਾ ਮੈਨੂੰ ਪਰਸਨਲੀ ਜਾਣਦੇ ਉਹਨਾਂ ਨੂੰ ਪਤਾ ਵੀ ਅਮਨ ਕੀ ਕਹਿਣਾ ਚਾਹੁੰਦੀ, ਠੀਕ ਹੈ ਨਾ, ਵੀ ਅਮਨ ਕਿੰਨੀ ਦੁਖੀ ਹੈ ਨਾ। ਮੈਂ ਸਹੁਰਿਆਂ ਤੋਂ ਸੱਚੀ ਬਹੁਤ ਦੁਖੀ, ਮੈਂ ਤਾਂ ਵਿਆਹ ਕਰਕੇ ਪਛਤਾਉਂਦੀ ਆ। ਜ਼ਿੰਦਗੀ ਦੇ ਕੁਆਰੇ ਰਹੋ, ਜ਼ਿੰਦਗੀ ਦੇ ਨਜ਼ਾਰੇ ਲਓ, ਠੀਕ ਹੈ ਨਾ, ਓਨਾ ਚਿਰ ਹੀ ਨਜ਼ਾਰੇ ਜਿੰਨਾ ਚਿਰ ਤੁਸੀਂ ਬੇਅਕਲੇ ਹੋ। ਹਨੇਰਾ ਹੋ ਗਿਆ ਪ੍ਰਧਾਨ, ਗੁਫਾ 'ਚ ਵੜ ਗਏ, ਗੁਫਾ 'ਚ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਤੇ ਜਿੰਨਾ ਚਿਰ ਤੁਸੀਂ ਬੇਫਿਕਰੇ ਹੋ, ਠੀਕ ਹੈ, ਬੇਅਕਲੇ ਹੋ, ਠੀਕ ਹੈ, ਤੁਹਾਨੂੰ ਕੋਈ ਸਮਝ, ਚਾਹੇ ਤੁਹਾਨੂੰ ਕੋਈ ਲੋਕੀ ਕਹਿ ਦੇਣਾ ਕਿ ਬੌਲੀ ਏ, ਬੇਅਕਲੀ ਏ, ਭੋਲੀ ਏ, ਉਹ ਕਹਾ ਲਿਆ ਕਰੋ। ਕਿਸੇ ਕੋ ਇਹ ਨਾ ਕਹਾਇਆ ਕਰੋ ਕਿ ਬਹੁਤ ਹੁਸ਼ਿਆਰ ਏ, ਬਹੁਤ ਤੇਜ਼ ਏ, ਬਹੁਤ ਸਿਆਣੀ ਏ। ਪੰਪਾਂ ਦੇ ਵਿੱਚ ਆ ਕੇ ਨਾ ਅਗਲਾ ਤੁਹਾਡੀ ਜ਼ਿੰਦਗੀ ਦੀ ਐਸੀ ਤੈਸੀ ਕਰ ਦਿੰਦਾ। ਤੇ ਸਾਡੇ ਵਰਗੇ ਬਹੁਤੇ ਸਿਆਣੇ ਬਣ ਜਾਂਦੇ ਨੇ।
ਤੇ ਅਮਨ ਮਤਲਬ ਪੰਪਾਂ ਚ ਆਈ ਹੋਈ ਹੈ।
ਉਹ ਮੈਂ ਵੀ ਪੰਪਾਂ 'ਚ ਆ ਕੇ ਘਰ ਦੀ ਜ਼ਿੰਮੇਵਾਰੀ 'ਚ ਪੈ ਗਈ। ਮੈਂ ਵੀ ਬੌਲੀ ਕੰਬਲੀ ਬਣ ਕੇ ਫਿਰੀ ਜਾਂਦੀ ਕਿ ਮੈਨੂੰ ਕੁਝ ਨਹੀਂ ਪਤਾ। ਅੱਛਾ ਵੀ ਉਹਨੂੰ ਘਿਓ ਡੁੱਲਿਆ ਪਿਆ, ਨਹੀਂ ਨਹੀਂ ਨਹੀਂ, ਘਿਓ ਡੁੱਲਿਆ ਨਹੀਂ ਹੈਗਾ, ਸਹੀ ਹੈ, ਕੋਈ ਗੱਲ ਨੀ, ਫਿਰ ਕੀ ਹੋ ਗਿਆ ਹਨਾ, ਕੋਈ ਗੱਲ ਨਹੀਂ। ਫਿਰ ਮੈਨੂੰ ਘਰ ਦੇ ਕਹਿੰਦੇ ਵੀ ਇਹ ਤਾਂ ਬੇਅਕਲੀ, ਇਹਨੂੰ ਨਾ ਵਾੜਿਓ ਰਸੋਈ 'ਚ, ਇਹਨੂੰ ਨਾ ਵਾੜੋ, ਉਹ 'ਚ ਇਹਨੇ ਨੁਕਸਾਨ ਹੀ ਕਰਨਾ। ਜਦੋਂ ਬੰਦਾ ਸਾਂਭਣ ਲੱਗ ਜਾਣਾ ਵੀ ਪਾਈਆ ਚੀਜ਼ ਦੇ ਵਿੱਚੋਂ ਆਪਾਂ ਨੇ ਗੁਜ਼ਾਰਾ ਕਰਨਾ, ਵੀ ਹੋਰ ਘੱਟ ਵਰਤ ਲਈ, ਪਾਈਆ 'ਚੋਂ ਵੀ ਬਚਾ ਲਈਏ, ਫਿਰ ਅਗਲਾ ਕਹਿੰਦਾ ਵੀ ਨਹੀਂ ਇਹ ਸਾਂਭੂਗੀ ਘਰ, ਇਹਦੇ 'ਤੇ ਪਾਓ ਜ਼ਿੰਮੇਵਾਰੀ। ਤੇ ਗਲਤ ਗੱਲ ਹੈ, ਮੈਂ ਤਾਂ ਪੈ ਕੇ ਪਛਤਾ ਰਹੀ ਹਾਂ, ਤੁਸੀਂ ਨਾ ਪਛਤਾਇਓ ਕਿਤੇ ਹਨਾ।
ਪਾਣੀ ਆ ਗਿਆ ਉਹਦੇ ਉਹ ਚ,
ਆ ਗਿਆ ਓਏ ਅੱਜ ਤਾਂ ਪਾਣੀ, ਪਾਈਪਾਂ ਆ ਗਈਆਂ ਓਏ, ਬੋਰ ਹੋਣਗੇ ਹੁਣ, ਹੁਣ ਕੰਮ ਡਾਈ ਹੋਊ ਤੜਾ ਤਾ।
ਪਾਈਪਾਂ ਪੈ ਗਈਆਂ।
ਬਾਜ਼ਾਰ 'ਚ ਬਹੁਤ ਰਸ਼ ਆ, ਤੜਕੇ ਤੜਕੇ ਅਸੀਂ ਆ ਗਏ। ਤੇ ਅੱਜ ਸਾਡਾ ਲੰਬਾ ਸਫ਼ਰ, ਲੰਬਾ ਸਫ਼ਰ ਅੱਜ ਸਾਡਾ। ਬਾਕੀ ਕਿੱਥੇ ਕਿੱਥੇ ਜਾਵਾਂਗੇ ਉਹ ਤੁਹਾਨੂੰ ਦੱਸਾਂਗੇ, ਵਲੌਗ ਦੇ ਵਿੱਚ ਬਣੇ ਰਹੋ ਤੁਸੀਂ। ਠੀਕ ਹੈ, ਖੋਲ ਇਹਨੂੰ, ਖੋਲ ਕੇ ਪਾ ਲੈ, ਓਪਨ ਜ਼ਰੂਰ ਕਰਨੀ। ਓਪਨ ਦਾ ਪਤਾ ਤਾਂ ਹੈ ਨਹੀਂ। ਇਹ ਸਾਡੀ ਕੋਈ ਜ਼ਿੰਦਗੀ ਹੈ, ਕੁੱਤੀ ਜ਼ਿੰਦਗੀ।
ਏ ਰੱਬਾ।
ਨਹੀਂ, ਤੁਹਾਨੂੰ ਢੱਕਣ ਨਹੀਂ ਖੋਲਣਾ ਹੈ ਤਾਂ ਕੁੱਤੀ ਜ਼ਿੰਦਗੀ ਹੋ ਗਈ।
ਨਹੀਂ ਯਾਰ, ਮੂੰਹ ਦੇਖ ਹੈਗਾ ਕਿਤੇ ਜਾਣ ਵਾਲਾ, ਕੌਣ ਸਾਨੂੰ ਕਹੇਗਾ ਵੀ ਇਹ ਸੈਲੀਬ੍ਰਿਟੀ ਨੇ।
ਸੈਲੀਬ੍ਰਿਟੀ ਵੀ ਅਸੀਂ ਤਾਂ ਹੀ ਆ, ਸਾਡੇ ਬੂਥੇ ਆਵੇ ਤੇ ਤਾਂ ਕਰਕੇ।
ਹਾਂ।
ਮੈਨੂੰ ਇਹਨੇ ਵਿਚਾਲੇ ਬਿਠਾਤਾ, ਮੈਂ ਅੱਗੇ ਬੈਠਣਾ ਸੀ।
ਕਿਤੇ ਹਾਲ ਹੈਗਾ। ਹਾਏ ਲਾੜਾ ਵਿਚਕਾਰ ਬੈਠਾ।
ਨਹੀਂ ਨਹੀਂ, ਤੂੰ ਇੱਥੇ ਠੀਕ ਲਾਲਾ ਲਾਲ ਪੱਗ ਵਾਲਾ ਵਿਚਾਲੇ ਬੈਠਾ।
ਲਾ ਲਾਣਾ ਹੈ।
ਹਾਏ, ਛੋਟਾ ਲਾੜਾ ਨਹੀਂ ਹੈਗਾ।
ਹਾਂ, ਫਿਰ ਕਿਹਦਾ ਹੈ ਅਮਨ, ਇਹ ਪਤਾ? ਫੁੱਫੜ ਕਿਹਦਾ ਹੈ?
ਸਾਰਿਆਂ ਦਾ ਸਾਂਝਾ ਏ। ਆ ਵੇਖੋ, ਅਸੀਂ ਚੱਲੇ ਕਿਤੇ, ਅਸੀਂ ਵਿਆਹ ਦੀਆਂ ਸ਼ਾਪਿੰਗਾਂ ਕਰਨ ਦੇ ਮਾਰ ਕਿਤੇ ਦਵਾ ਦਵ ਹਨਾ।
ਜਿਹੜੀ ਆਹ ਵਾਲੀ ਗਲੀ ਹੈ ਨਾ, ਇਹਦੇ ਅੰਦਰ ਗੁਰਮੀਤ ਉਹਨਾਂ ਦੇ ਘਰ।
ਤੇ ਵਿਆਹ ਕਿਹਦਾ ਹੈ, ਤੁਹਾਨੂੰ ਜਦੋਂ ਵਿਆਹ ਆਉਣਗੇ ਅੱਗੇ ਉਦੋਂ ਪਤਾ ਲੱਗੇਗਾ, ਠੀਕ ਹੈ ਜੀ।
ਹਾਂ,
ਤੇ ਹੁਣ ਮੈਂ ਸਾਰੇ ਵਲੌਗਰ ਵਿਆਹ ਵਿਖਾਉਂਦੇ, ਆਪਾਂ ਵੀ ਆਪਣੀ ਆਡੀਅੰਸ ਨੂੰ ਵਿਆਹ ਦਿਖਾ ਦਈਏ ਕਿਤੇ।
ਸਾਡੇ ਵਾਰੀ ਆਉਣੇ ਆ, ਸਾਰੀ ਸੌਂ ਜਾਣੀ ਹੈ, ਵਿਆਹ ਵੇ ਵੇ ਥੱਕ ਜਾਣਾ ਉਹਨਾਂ ਨੇ।
ਹਾਂ, ਉਹ ਨਾ ਵਿਆਹ ਲੋਕਾਂ ਦੇ ਵਿਆਹ ਵੇ ਥੱਕ ਜਾਣਾ, ਤੁਹਾਡੇ ਵਾਰੀ ਉਹਨਾਂ ਨੇ ਸੌਂ ਜਾਣਾ ਹੈ।
ਉਹਨਾਂ ਨੇ ਕਹਿਣਾ ਸੀ ਥੱਕ ਗਿਆ ਸੀ ਨਹੀਂ ਵਿਆਹ ਵਿਆਹ ਤੁਹਾਡਾ ਦੇਖ।
ਹੋਰ ਵਿਆਹ ਵਾਲਾ ਮੁੰਡਾ ਤੇ ਆ ਬੈਠਾ ਲਾਲ ਚੀਰਾ ਬੰਨ ਕੇ ਤੇ ਹੋਰ।
ਵਿਆਹ ਇਹਦਾ ਹੀ ਜੇ। ਕੱਲ ਕਮੈਂਟ ਵੀ ਆਇਆ ਸੀ ਇੱਕ ਤੇ ਆਪਣੇ WhatsApp ਤੇ ਮੈਸੇਜ ਆਇਆ ਸੀ ਕਿ ਵੀਰੇ ਦਾ ਵਿਆਹ ਹੈ। ਵੀਰੇ ਦਾ ਨਹੀਂ ਜੀ, ਸਾਡੇ ਪੁੱਤ ਦਾ ਵਿਆਹ ਹੈ। ਲਾਲ ਚੀਰਾ ਬੰਨਿਆ ਦੇਖੋ, ਮਾਂ
ਵੀਰੇ ਦਾ।
ਹਾਂ, ਇਹ ਸਰਬਾਲਾ ਹੈ।
ਦੋ, ਇੱਕ ਇੱਕ ਮਾਂ ਉੱਧਰ ਬੈਠੀ, ਇੱਕ ਮਾਂ ਇੱਧਰ ਬੈਠੀ,
ਹੋਰ ਜਿਹੜੇ ਕੁੜੀਆਂ ਕਿਤੇ ਵੇਖਣ ਗਏ ਤੇ ਲੋਕਾਂ ਦਾ ਕਹਿਣਾ ਸੱਸ ਤੇ ਇੱਕ ਨੀ ਮਾਂ ਦੋ ਦੋ
ਮੈਂ ਮਾਮੇ ਦਾ ਸਰਬਾਲਾ।
ਤਿੰਨ ਤਿੰਨ।
ਤਿੰਨ ਤਿੰਨ ਨੇ।
ਉਹਨਾਂ ਕਹਿਣਾ ਅਸੀਂ ਨੀ ਰਿਸ਼ਤਾ ਕਰਨਾ, ਤਿੰਨ ਸੱਸਾਂ ਨੇ ਇੱਥੇ।
ਹਾਂ, ਕਿਤੇ ਕਹਿਣਾ ਸਾਡੇ ਕੋਲ ਨੀ ਬੁੱਢੀਆਂ ਨੇ ਤੋਸੇ ਪਾ ਕੇ।
ਅੱਛਾ, ਛਿੰਟਾ ਵਾਲਾ ਜਾਵਾਂਗੇ।
ਉਹ ਇੱਥੇ ਵੀ ਆਪਣੇ ਸਬਸਕ੍ਰਾਈਬਰ ਹੈਗੇ ਸਿੰਟਾ ਵਾਲੇ ਵੀ।
ਰੋਡ ਬਹੁਤ ਵਧੀਆ ਹੈ, ਅਸੀਂ ਇਧਰੋਂ ਦੀ ਜਾਂਦੇ ਹੁੰਦੇ ਆ।
ਇਹ ਸ਼ਾਂਤੀ ਵਾਲਾ ਰੋਡ ਹੈ ਇਹ।
ਅਮਨ, ਤੈਨੂੰ ਉਹਦੇ ਨਾਲ ਮਿਲਾਵਾਂਗੇ, ਫੇਮਸ ਨਾਲ ਮਿਲਣਾ ਉਹਨੂੰ?
ਉਹਨੇ ਲੰਮੇ ਪੈ ਕੇ ਵੀਡੀਓ ਬਣਾ ਦੇਣੀ ਉਹਨੇ।
ਨਹੀਂ, ਜੇ ਮਿਲਣਾ ਤੇ ਗੱਲ ਕਰ, ਐਨ ਰੋਡ ਤੇ ਘਰ ਆ।
ਮਿਲ ਲੈਨੇ ਆ।
ਬੜੀ ਖੁਸ਼ ਹੁੰਦੀ ਹੈ ਅਮਨ, ਦੂਰੋਂ ਹੀ ਦੇਖ ਕੇ ਖੁਸ਼।
ਹੂੰ
ਅਸ ਖੜੀ ਮੈਨੂੰ ਵੇਖ ਲਿਆ ਉਹਨੇ, ਪਤਾ ਨਹੀਂ ਉਹ ਸਾਨੂੰ ਵੇਖਦੀ ਸੀ ਹਨਾ।
ਹੂੰ ਆਹੋ, ਤੇ ਆਪਾਂ ਵੀ ਸੈਲੀਬ੍ਰਿਟੀ ਆ, ਕੀ ਪਤਾ ਆਪਾਂ ਨੂੰ ਵੀ।
ਤੇ ਉਹ ਤੇ ਬਾਗੋ, ਉਹ ਤੇ ਬਾਗੋ ਕੀ ਕਰਨ ਡਿਆ ਇਹ?
ਸ਼ੈਲੀ।
ਪ੍ਰਧਾਨ ਘੁੱਟ ਚਾਹ ਦਾ ਭਰ ਲੈਂਦੇ, ਚਾਹ ਮੇਰੇ ਨੱਕ 'ਚ ਪੈ ਜਾਣੀ ਹੈ।
ਖੜ ਜਾ ਖੜ ਜਾ, ਟਰਾਲੇ ਵਾਲਾ ਓਵਰਟੇਕ ਨਹੀਂ ਕਰਨ ਦੇ ਰਿਹਾ।
ਕੀ ਕੀ ਨਹੀਂ ਕਰਨ ਦੇ?
Overtake, overtake,
overtake
Overtake, overtake,
overtake,
ਤੇ ਓਵਰਟੇਕ।
ਓਵਰਟੇਕ।
ਓਵਰਟੇਕ ਹੋ ਗਿਆ ਟੂ ਮੱਚ।
ਹਾਏ ਹਾਏ, ਮੈਂ ਕੀ ਕਰਾਂ, ਚਾਹ ਦਾ ਘੁੱਟ ਭਰਾਂ ਕਿ ਨਾ ਮੈਨੂੰ ਐ?
ਨਹੀਂ
ਗਲਾਸੀ ਸੜੇ ਬਾਹਰ
ਪੈਪ ਲਾ
ਪੀਤੀ ਹੁੰਦੀ ਨੂੰ ਫੜਾ ਦੇ ਉਰੇ ਯਾਰ।
ਸੁੱਟ ਦੇ।
ਹੈ।
ਨਹੀਂ ਪੀਤੀ ਹੁੰਦੀ ਨੂੰ ਫੜਾ ਦੇ।
ਆਹੋ, ਤੁਸੀਂ ਤੇ ਇਹੀ ਚਾਹੁੰਦੇ ਤਾਂ ਹੀ ਤੁਸੀਂ ਗੱਡੀ ਨੂੰ ਤੇਜ਼ ਲਾ ਕੇ ਭਜਾਉਂਦੇ ਵੀ ਮੈਨੂੰ ਫੜਾ ਦੇ ਜਿਹੜੀ ਹੈਗੀ ਘੁੱਟ।
ਮੈਂ ਆਪੇ ਪੀ ਲੈਣਾ। ਪੀਣੀ ਚਾਚੂ?
ਇਹ ਹੈਗੀ ਤਾਂ ਸਹੀ, ਉਹਦੇ ਚ ਨਹੀਂ ਹੈਗੀ ਤਾਂ
ਹੈਗੀ ਹੈਗੀ ਚਾਹ ਤਾਂ ਪ੍ਰਧਾਨ ਵਾਧੂ।
ਕੋਈ ਗੱਲ ਨਹੀਂ, ਗਲਾਸ ਹੁਣ ਇੱਕ ਹੀ ਗਲਾਸ ਹੈ।
ਪ੍ਰਧਾਨ, ਤੇਰੀ ਜਾਨ ਨੂੰ ਚਾਹ ਦਾ ਘਾਟਾ ਪ੍ਰਧਾਨ, ਤੇਰੇ ਜਾਨ ਨੂੰ ਮੈਂ ਚਾਹ ਦਾ ਘਾਟਾ, ਲੰਗਰ ਲਵਾ ਦਾਂਗੇ ਚਾਹ ਦੇ ਲੰਗਰ।
ਹੂੰ।
ਫੰਕਸ਼ਨ ਤੇ ਫੰਕਸ਼ਨ ਚੜਿਆ ਪਿਆ ਯਾਰ, ਕੀ ਕਰੀਏ ਸਮਝ ਨਹੀਂ ਲੱਗਦੀ।
ਹੋਰ ਉਹ ਕੰਮ ਹੋਇਆ ਸਾਡੇ ਨਾਲ ਤਾਂ ਕਹਿੰਦੇ ਬੋਲਾ ਨਹਾਵੇ ਨਾ ਨਹਾਵੇ, ਅੱਜ ਨਹਾਵੇ ਪਿੰਡਾ ਕੁਚਲੇ ਹਮ ਜੇ ਕੋਈ ਪ੍ਰੋਗਰਾਮ ਆਇਆ ਨਹੀਂ ਤੇ ਆਇਆ ਨਹੀਂ, ਜੇ ਆ ਗਏ ਤਾਂ ਇਕੱਠੇ ਹੀ ਠਾ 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 ਹੋ ਗਈ ਹੁਣ।
ਤੇ ਸੂਟ ਸਾਡਾ ਬਣਿਆ ਕੋਈ ਨਹੀਂ,
ਸੂਟ ਸਾਡਾ ਇੱਕ ਤਾਂ ਅੱਜ ਮੇਰਾ ਡਾਈ ਹੋ ਕੇ ਆਇਆ ਅੱਜ।
ਡਾਈ ਹੋ ਗਿਆ ਤੇ ਕੰਮ ਕਦੋਂ ਕਰਾਉਣਾ?
ਬਾ ਆਪਾਂ ਇੱਦਾਂ ਸਵਾ ਕੇ ਬਾਹਰ ਡਾਈ ਕਰਾ ਕੇ ਵਰਕ ਵਰਕ ਕਹਿੰਦਾ ਕਿ ਬਾਅਦ ਚ ਕਰਾ ਲਾਂਗੇ।
ਸੂਟ ਪਾਇਆ ਨਵਾਂ।
ਹੋਰ ਸੂਟ ਨਵਾਂ ਪਾਇਆ ਬਸ, ਵਰਕ ਚਾਹੇ ਹੋਵੇ ਚਾਹੇ ਨਾ ਹੋਵੇ, ਕਰੀਏ।
ਰੋਡ ਕਿੰਨਾ ਸਾਫ਼ ਹੈ ਨਾ।
ਸਹੀ ਗੱਲ ਹੈ। ਯਕੀਨ ਨਹੀਂ ਹੋ ਰਿਹਾ।
ਸਤਿ ਸ਼੍ਰੀ ਅਕਾਲ ਜੀ।
ਹੋਰ ਵਧੀਆ ਹੋਵੇ। ਹਾਂਜੀ, ਵਧੀਆ।
ਸਤਿ ਸ਼੍ਰੀ ਅਕਾਲ।
ਸਤਿ
ਵਧੀਆ, ਹਾਂ ਵਧੀਆ।
ਹਰਵੀਰ ਜੀ, ਕੀ ਹਾਲ ਹੈ ਵੀਰੇ?
ਵਧੀਆ ਜੀ।
ਆ ਜਾਓ।
ਸ਼ੂ।
ਮੈਂ ਕਹੂੰਗੀ ਮੈਂ ਬਾਲੀਵੁੱਡ।
ਸੋਨੂੰ ਬਾਲੀਵੁੱਡ ਮੂਵੀਆਂ 'ਚ ਕੰਮ ਕਰਨ ਲੱਗ ਗਈ।
ਇਧਰੋਂ ਦੀ ਉੱਤਰ ਜਾਣਾ ਮੈਂ, ਇਧਰੋਂ ਚੜ ਜਾਣਾ।
ਉਹ ਕਿਹੜੀ ਹੁੰਦੀ ਸੀ ਐਕਟਰ ਨੀ ਜਿੱਦਾਂ ਰੋਹ ਵੀ ਬੜਾ ਹੁੰਦਾ ਫਿਲਮਾਂ 'ਚ?
ਇਹ ਮਾਮਾ ਲਈ।
ਨਹੀਂ ਇੰਨੀ ਉਹ ਲੜਾਕੀ ਜਿਹੀ ਹੁੰਦੀ ਤੇਰੇ ਵਰਗੀ।
ਹਾਏ ਹਾਏ ਦੀਦੀ, ਸ਼ਾਲੀ ਸ਼ਾਲੀ ਭੈਣ ਦੱਸੋ ਹੁਣ।
ਉੱਪਰ ਜੱਸੜ ਸਾਹਿਬ ਵੀ ਖਲੋਤੇ, ਜੱਸੜ ਸਾਹਿਬ ਆ ਜਾ।
ਉਹ ਮੈਨੂੰ ਕਹਿੰਦਾ ਮੰਮਾ ਘਰ ਤਾਂ ਦੇਖੋ ਆ ਕੇ।
ਉਹ ਬੜਾ ਸੋਹਣਾ ਬਣਿਆ ਉੱਪਰ।
ਮੈਂ ਦੇਖਿਆ ਅੰਦਰ।
ਆ ਦੇਖੋ, ਫੋਟੋ ਖਿੱਚਾਂ?
ਦੇਖਾ ਹੀ ਮੈਂ, ਬਹੁਤ ਸੋਹਣਾ।
ਖੜ ਜਾ, ਮੈਨੂੰ ਖਿੱਚਣੀ ਆਉਂਦੀ, ਦਮਨ ਨੂੰ ਭੇਜਦੀ ਆ।
ਅੱਛਾ, ਠੀਕ ਹੈ।
ਦਮਨ, ਆ ਨੀਤ ਦੀ ਫੋਟੋ ਖਿੱਚ।
ਗੈਸਟ ਬਣਾਉਣਾ ਇੱਧਰ ਮੰਦਿਰ ਬਣਿਆ ਹੋਇਆ।
ਹਾਂਜੀ ਹਾਂਜੀ। ਕੁਲਵਿੰਦਰ, ਕੱਢ ਕੇ ਲਿਆਈ ਸਮਾਨ ਉਹ ਗੱਡੀ ਚੋਂ ਭੈਣ ਦੇ ਸੂਟ ਤਾਂ ਮਾੜਾ ਮੋਟਾ ਦੇਖ ਤਾਂ ਲੈਣਗੇ।
ਯਾਰ ਮੈਂ ਇਹ ਦੇਖਦੀ ਆ ਵੀ ਜਿਹੜੇ 4 ਕੁ ਦਿਨ ਪਹਿਲਾਂ ਅਮਰੀਕਾ ਕੈਨੇਡਾ ਗਏ ਹੁੰਦੇ, ਉਹਨਾਂ ਦਾ ਨਖਰਾ ਬੜਾ ਹੋ ਜਾਂਦਾ। ਜਿਹੜੇ ਪੁਰਾਣੇ ਗਏ ਉਹਨਾਂ ਦਾ ਨਖਰਾ ਕਾਹਤੋਂ ਨਹੀਂ ਹੈਗਾ?
ਤੇਰਾ ਕਹਿਣ ਦਾ ਮਤਲਬ ਸ਼ਾਲੀ ਦੇ 2.5 ਸਾਲ ਹੋ ਗਏ ਗਈ, ਸ਼ਾਲੀ ਦੇ ਨਖਰਾ ਹੋ ਗਿਆ।
ਕੋਈ ਨਖਰਾ ਨਹੀਂ ਵਿਚਾਰੇ 'ਚ।
ਇਹ ਬਾਹਰਲਿਆਂ ਚ ਸਹੀ ਦੱਸਾਂ ਨਖਰਾ ਹੈ ਹੀ ਨਹੀਂ।
ਅਸੀਂ ਦੇਖੋ ਜੀ ਫਸਟ ਟਾਈਮ ਮਿਲੇ ਆ।
ਨਹੀਂ ਦੀਦੀ, ਕਈ ਗਏ ਆ, ਕਈ 4 ਦਿਨਾਂ 'ਚ ਯਾ ਯਾ ਕਰਨ ਲੱਗ ਜਾਂਦੇ।
ਇਹ ਆਦਤ, ਇਹ ਤਾਂ ਪੈ ਜਾਂਦੀ ਆਦਤ, ਇਹ ਪੈਂਦੀ ਆਦਤ, ਇਹ ਕਸੂਰ ਨਹੀਂ ਕਿਸੇ ਦਾ, ਉੱਥੇ ਬਣ ਜਾਂਦੀ ਆਦਤ ਯਾ ਯਾ ਕਰਨ ਦੀ।
ਇੱਧਰ ਫੋਟੋ ਸ਼ੂਟ ਹੋਰ ਕੁਲਵਿੰਦਰ ਨਕਸ਼ਾ ਲੈਣ ਲੱਗ ਗਏ ਤੁਹਾਡੇ ਘਰ ਦਾ। ਮਾਸੀ ਜੀ ਸਤਿ ਸ਼੍ਰੀ ਅਕਾਲ। ਮਾਸੀ ਕੀ ਆਂਟੀ ਪਤਾ ਨਹੀਂ।
ਉਹ ਬਾਹਰ ਸੇ ਅੱਜ ਮੰਡੀ ਦਾ ਸੋਹਣਾ ਸਮਾਨ ਲੈਂਦਾ ਹੋਇਆ।
ਹੋਰ ਸਾਫ਼ ਕਰ ਰਹੇ ਸੀ।
ਅੱਛਾ, ਤੁਸੀਂ ਸਬਜ਼ੀ ਸੁਬਜ਼ੀ ਸਾਰਾ ਸੰਭਾਲ ਰਹੇ ਹੋ।
ਫਿਰ ਮੰਮੀ ਕਰਦੇ ਨੇ।
ਬਜ਼ੁਰਗਾਂ ਦਾ ਇਹੀ ਸਹਾਰਾ ਹੁੰਦਾ ਹਨਾ।
ਸੋਨੂੰ ਕੁਲਵਿੰਦਰ ਨੇ ਨਕਸ਼ਾ ਲੈ ਲੈਣਾ ਭਾਜੀ ਕੋਲੋਂ ਹੀ, ਮੈਨੂੰ ਇੰਨਾ ਪਤਾ।
ਬਸ ਨਕਸ਼ਾ ਫ੍ਰੀ ਮਿਲ ਗਿਆ ਤੇ
ਹੋਰ ਜ਼ਰੂਰੀ ਆਰਕੀਟੈਕਟ ਨੂੰ ਪੈਸੇ ਦੇਣੇ ਆ।
ਇਹਦਾ 2 ਦਿਨ ਵਾਸਤੇ ਆਏ ਵਿਚਾਰੇ।
ਹਾਂ।
ਸਹੀ ਗੱਲ ਹੈ। ਦੁਕਾਨ ਤੇ ਕਹਤਾ ਕਿ ਤੁਸੀਂ ਬਾਹਰੋਂ ਆਏ ਹੋ, ਮੈਂ ਮਰ ਜੇ, ਮੈਂ ਤੇ ਬਾਹਰ ਦਾ ਮੂੰਹ ਨਹੀਂ ਵੇਖਿਆ।
ਕਹਿ ਦੇਣਾ ਸੀ ਵੀ ਹਾਂ।
ਨਹੀਂ, ਉਹਨੇ ਹੋਰ ਲੁੱਟਣਾ ਹੀ ਮੈਨੂੰ। ਉਹਨੇ ਕਹਿਣਾ NRI ਆਏ ਆ ਤੇ ਪੱਲੇ ਤੁਹਾਡੇ ਉਹੀ ਤੁਹਾਡੇ ਲਈ 25 ਰੁਪਏ ਪਰਸ ਤੇ ਗੱਲਾਂ ਵੱਲੀਆਂ।
ਮੈਂ ਦੱਸਦੀ ਇਹਨਾਂ ਨੂੰ ਉਹ ਗੱਲ, ਮੈਂ ਕਿਹਾ ਸਾਡੇ ਕੋਲ ਦੁਨੀਆ, ਅਸੀਂ ਚਲੇ ਗਏ ਬਾਜ਼ਾਰ,
ਹਾਂ,
ਹਾਂ
ਮੈਂ ਸਾਡੇ ਪਰਸ 'ਚ 25 ਰੁਪਈਏ
ਡਾਇਮੰਡ ਦਾ ਲੈ ਕੇ
ਹਾਂ,
ਚਲੀਆਂ ਗਈਆਂ ਅਸੀਂ ਤਨਿਸ਼ਕ ਵਾਲਿਆਂ ਦੇ ਭਾਬੀ।
ਮੈਂ ਸ਼ੈਲੀ ਡਾਇਮੰਡ ਦਾ ਕੋਕਾ ਕਿੰਨਾ ਸੋਹਣਾ, ਕਹਿੰਦੀ ਇੱਥੇ ਚੁੱਪ ਕਰਕੇ ਲੈ ਜਾ, ਕਹਿੰਦੀ ਮੈਂ ਕਿਹਾ ਹੈ।
ਕਹਿੰਦੀ ਡਾਇਮੰਡ ਦੀ ਰਿੰਗ ਕਿੰਨੀ ਸੋਹਣੀ ਆ ਡਾਇਮੰਡ। ਮੈਂ ਤੇਰੇ ਕੋਲ ਹੈ ਕੀ 25 ਰੁਪਏ? ਕਹਿੰਦੀ ਦੇਖਣ ਦਾ ਤਾਂ ਨਹੀਂ ਕੋਈ ਮੁੱਲ ਹੈਗਾ।
ਉਹੀ ਤਾਂ ਗੱਲ ਹੈ, ਐ ਥੋੜੀ ਹੁੰਦਾ ਅਗਲੇ ਨੇ ਪਤਾ ਤੁਹਾਡੇ ਪਰਸ
ਸਹੀ ਗੱਲ ਹੈ।
ਸ਼ੌਂਕ ਵੱਡੇ ਰੱਖਣੇ ਚਾਹੀਦੇ ਨੇ ਨਾ।
'ਚ ਕੀ। ਹਾਂ, ਸ਼ੌਂਕ ਵੱਡੇ ਹੋਏ ਭਾਈ, ਘਰਦਿਆਂ ਨੂੰ 500 ਰੁਪਇਆ ਦੇ ਕੇ ਤੋਰ ਦਿੰਦੇ ਕਈ ਵਾਰ ਸੂਟ ਲੈਣ ਵਾਸਤੇ।
ਚਲੋ ਚੱਲੀਏ ਅਮਨ। ਆਂਟੀ ਹੱਸਦੇ।
500 ਰੁਪਏ ਦੇ ਕੇ ਤਾਂ।
ਹੋਰ ਮੇਰੀ ਮੰਮੀ, ਮੇਰੀ ਸੱਸ ਨਾ ਆਪਦਾ ਸੂਟ 1500 ਦਾ ਲਿਆਂਦੀ, ਮੇਰੇ ਵਾਰੀ ਮੈਨੂੰ ਕਹਿੰਦੇ 300 ਰੁਪਇਆ ਸੂਟ ਲੈ ਆ। ਮੈਂ ਕਹਿਣਾ ਇਹ ਧੱਕਾ ਨਜਾਇਜ਼ ਹੀ ਹੈ ਨਾ ਵੀ ਮੈਨੂੰ 300 ਦਾ ਦੇ ਦੇਣਗੇ ਨਵੀਂ ਵਿਆਹੀ ਨੂੰ ਤੇ ਬੀਬੀ ਵਾਸਤੇ 1500 ਦਾ। ਫਿਰ ਮੈਂ ਮੰਮੀ ਮੈਨੂੰ ਐ ਕਰ, 300 ਤੂੰ ਦਿੱਤਾ, 200 ਮੇਰੇ ਕੋਲ ਆ, ਮੈਨੂੰ 500 ਦਾ ਸੂਟ ਲਿਆ ਦੇ।
ਤੇ ਜ਼ਿਆਦਾ ਨਾ ਬੋਲੇ,
ਐ ਜਿਹਾ ਕੰਮ ਵੀ ਜਾਂਦਾ।
ਨਾ ਬੋਲੇ ਜ਼ਿਆਦਾ।
ਚਲੋ ਅਮਨ, ਚੱਲੀਏ।
ਚਲੋ ਚੱਲੀਏ, ਲੇਟ ਹੋ ਗਏ, ਸੂਟ ਲੈਣੇ ਆ।
ਲੈ ਲੈਣਗੇ ਨਹੀਂ ਚਾਲ ਕਰਾਉਣ
ਜਦੀ
ਪੂਰੀ ਲੈ ਲੈਣੇ ਨੇ ਸੂਟ ਸਾਟ ਫਿਰ।
ਚੰਗਾ ਬੀਜੀ, ਚੰਗਾ ਬਾਏ।
ਅੱਛਾ, ਉਹ ਮੈਂ ਤਾਂ ਬਾਹਰੇ ਬੈਠੀ ਗਈ ਭਾਈ।
ਹਾਂਜੀ ਹਾਂ, ਫਿਰ ਸਬਜ਼ੀ ਕਰ ਲਿਆ ਸੀ ਨਾ।
ਨਹੀਂ, ਤੁਹਾਡਾ ਸਬਜ਼ੀ ਦਾ ਕੰਮ ਵੀ ਸੀ ਨਾ ਫਿਰ ਜ਼ਰੂਰੀ।
ਹੋਰ ਫੇਰ ਮਾਰ।
ਸਬਜ਼ੀਆਂ ਵੀ ਕੱਟਣੀਆਂ ਵੱਢਣੀਆਂ ਸੀਗੀਆਂ।
ਛੱਡੋ ਜੀ ਬਾਹਰ ਨੂੰ। ਸਵੇਰੇ ਮੌਸਮ ਖਰਾਬ ਹੋਊਗਾ ਤੁਹਾਨੂੰ।
ਮੈਂ ਬਾਬਾ ਜੀ ਦਿਹਾੜੀ ਤੇ ਜਿਹੜੀ ਚਲੇ
ਕਹਿੰਦੀ ਉਹ ਵੀ ਜ਼ਰੂਰੀ ਸੀ ਸਬਜ਼ੀਆਂ ਦਾ ਵੀ।
ਨੋ, ਉਹ ਤਾਂ ਜ਼ਰੂਰੀ
ਬਹੁਤ ਸਾਡਾ
ਆ ਖਾਣਾ ਹੈ, ਹੁਣ ਤਾਂ ਕੱਟਣ ਵੱਢਣਾ ਵੀ ਤਾਂ ਬਾਅਦ।
ਹੈ ਭਾਈ, ਅਸੀਂ ਤੜਕਾ ਖਾਣਾ, ਤੜਕੇ ਲਾਉਣੇ ਨੇ, ਹੋਰ ਕੀ।
ਮੈਂ ਤਾਂ ਇਹਨਾਂ ਸਾਗ ਵਾਲਾ ਭੰਗੂ ਵੀ
ਜਦੋਂ ਅਸੀਂ ਖੰਨੇ ਆਏ, ਸ਼ੈਲੀ ਭੈਣ ਨਾ ਵੀ ਹੋਈ, ਫਿਰ ਵੀ ਅਸੀਂ ਤੁਹਾਡੇ ਕੋਲ
ਤੁਸੀਂ ਸਾਰਿਆਂ ਨੇ ਨਾਲ ਹੀ ਆਉਣਾ ਸ਼ੈਲੀ ਦੀਦੀ ਦੇ,
ਮੈਂ ਉੱਥੋਂ ਵੀ ਫੋਨ ਕਰਦਾ
ਜ਼ਰੂਰ,
ਠੀਕ ਹੈ?
ਰਿਹਾ ਭੰਗੂ।
ਤਾਂ
ਮੈਂ ਤਾਂ ਜਿੱਧਰ ਨੂੰ ਬਲਦ ਵਾਂਗੂ ਲੈ ਚੱਲਦੇ ਨੇ ਉਧਰ ਨੂੰ।
ਸਰ ਕੇ ਫੋਨ
ਅੱਛਾ,
ਸਾਗ
ਆਉਣਾ ਹੀ ਆਉਣਾ ਜ਼ਰੂਰ।
ਹਾਂ
ਮੈਂ ਤਾਂ ਹੁਣ ਉਧਰ ਨੂੰ ਹੋ ਜਾਂਦੀ ਆ
ਪਿੰਨੀਆਂ
ਹਾਂ,
ਭਾਈ।
ਪੈਸੇ ਵਾਲਾ ਲੰਗਰ ਆ।
ਹਾਂਜੀ ਹਾਂਜੀ।
ਇਹ ਮੈਨੂੰ ਕਹਿ ਦਿੰਦੀ ਆ ਜਾਣਾ, ਫਿਰ ਮੈਂ ਚੱਲ ਜਾਣਾ,
ਮੈਂ ਉਹਨੂੰ ਕਾਲ ਕੀਤੀ, ਮੈਂ ਕਿੱਥੇ ਆ ਤੂੰ?
ਨਹੀਂ ਆਇਓ ਨਾ, ਕਹਿੰਦੇ 12 13 ਤਰੀਕ ਨੂੰ ਤੇ
ਫਿਰ ਮੈਂ ਮੂੰਹ ਢਿੱਲੇ ਜਿਹਾ ਕਰਕੇ ਨਾਲੇ ਤੁਰ ਪੈਂਦੀ ਆ ਵੀ
ਕਹਿੰਦਾ ਅੱਜ ਆ ਰਿਹਾ,
14 15 ਨੂੰ ਆ ਜਾਏਗੀ ਲੋਹੜੀ
ਚੱਲ।
ਮੈਂ ਅੱਜ ਨਾਸ਼ਤਾ ਕਰਨਾ
ਨਹੀਂ ਨਹੀਂ,
ਦੇਖ ਕੇ ਅਗਲੇ ਦਿਨ ਆ
ਲੁਧਿਆਣਾ
ਸਹੀ ਗੱਲ ਹੈ।
ਜਾਏਗੀ, ਕਿਉਂਕਿ ਉਹਦਾ ਵੀ ਵਿਆਹ, ਉਹਦੀ ਫਰੈਂਡ ਫੋਨ
ਹੋ ਜਾਊਗਾ। ਔਰ ਮੈਂ ਕਿਹਾ ਅੱਜ ਕੀ ਲਾਇਆ ਹੋਇਆ? ਉਹ ਦੱਸੇ
ਹਾਂ, ਜਦ ਤੱਕ
ਕਰ ਕਹਿ ਰਹੀ
ਕੜੀ ਚੌਲ।
ਅੱਛਾ ਜੀ,
ਅਸੀਂ ਵੀ ਫ੍ਰੀ ਹੋ ਜਾਵਾਂਗੇ।
ਬਸ ਫਿਰ ਠੀਕ ਹੈ, ਤੁਸੀਂ ਨਿਬੇੜ ਲਿਓ ਆਪਣੇ ਕੰਮ ਕੁਮ, ਸਾਡੀ ਵੇਟ ਨਾ ਕਰਿਓ, ਫਿਰ ਅਸੀਂ ਇੱਧਰ ਨੂੰ ਆਵਾਂਗੇ।
ਉਹ ਬਹੁਤ ਧਰਮੀ ਆ ਵਿਚਾਰਾ, ਬਹੁਤ ਧਰਮੀ।
ਹਾਂ, ਆਣੇ।
ਠੀਕ ਹੈ? ਨਹੀਂ ਨਹੀਂ, ਹੁਣ ਅਸੀਂ ਮਿਲ ਗਏ, ਤੁਸੀਂ ਆਉਣਾ ਹੁਣ।
ਆਏ ਨਹੀਂ।
ਠੀਕ ਹੈ ਬਾਈ, ਨਾਲ ਵੇਖ ਆਇਓ ਸੰਗਰੂਰ ਵਾਲਾ ਇਲਾਕਾ ਵੀ।
ਹਾਂ, ਨਹੀਂ, ਮੈਂ ਜਾਂਦਾ ਰਿਹਾ ਉੱਥੇ, ਮੇਰੇ ਪਾਰਟੀਆਂ ਸੀ ਉੱਥੇ, ਮੇਰੇ ਮਾਲ ਆਉਂਦਾ ਹੁੰਦਾ ਸੀ
ਵੀਰਾ ਤਾਂ ਸਾਰੇ ਕਿਤੇ
ਅੱਛਾ ਜੀ,
ਸੰਗਰੂਰ ਤੋਂ।
ਫਿਰਿਆ ਹੋਇਆ ਭਾਈ ਤਾਂ।
ਠੀਕ ਹੈ ਜੀ।
ਹਾਂ, ਇਹ ਤਾਂ ਸਾਰੇ ਕਿੱਥੇ ਗਏ।
ਸਾਨੀ ਇਲੈਕਟ੍ਰੋਨਿਕਸ ਸ਼ਾਇਦ ਉੱਥੇ ਹੈਗਾ
ਸੰਗਰੂਰ ਦਾ ਜੀ।
ਅੱਛਾ ਅੱਛਾ, ਚੱਕ ਦੇ
ਸੰਗਰੂਰ ਤੋਂ।
ਸਾਨੂੰ ਪਤਾ ਹੀ ਨਹੀਂ ਕਿੱਥੇ ਫਿਰੀ ਗਿਆ ਇਹ।
ਸਮਾਨ ਸਮੂਨ ਆਪਣਾ।
ਦਮੂ, ਮੇਰਾ ਬੁਟੀਕ ਵਾਲਾ ਫੋਨ,
ਬਸ ਉਹ ਜਦੋਂ ਆਪਾਂ ਘਰ ਪਾਪਾ ਨੇ ਬਸ ਸਾਡਾ ਖਿਆਲ ਰੱਖ।
ਬੁਟੀਕ ਵਾਲਾ ਫੋਨ ਅੰਦਰ ਪਿਆ ਸੀ।
ਅਮਨ ਐਨਕਾਂ ਲਾਈ ਨੇ, ਅਮਨ ਪਤਾ ਲੱਗਦਾ।
ਅਮਨ ਐਨਕਾਂ ਲਾਈਆਂ ਸੀ ਜ਼ਿਆਦਾ।
ਮੈਂ ਲਾਈਆਂ ਵਿਸ਼ਾਲੀ ਦੀਦੀ ਕਰਕੇ ਨਵੀਆਂ ਕੱਢ ਕੇ
ਲੈ ਕਮੈਂਟ ਤਾਂ ਕਰ ਦੋ ਯਾਰ।
ਕਰੋ ਕਰੋ, ਮੈਂ ਪੁਰਾਣੀਆਂ ਲਾ ਕੇ ਨਹੀਂ, ਮੈਂ ਦੇਖਦਾ ਨਹੀਂ ਨਾ ਚੰਗੀ ਤਰ੍ਹਾਂ।
ਬਸ ਨਾ ਮੈਂ ਬੋਲਦੀ ਹੈ। ਚਲੋ ਠੀਕ ਹੈ, ਸਤਿ ਸ਼੍ਰੀ ਅਕਾਲ ਭਾਜੀ।
ਤਿਆਰੀ ਕਰ ਲਓ ਫਿਰ ਆਉਣ ਦੀ, ਚੰਗਾ 12 ਤੋਂ
ਬਸ
ਠੀਕ ਹੈ,
ਬਾਅਦ।
ਤਿਆਰੀ ਹੈ ਆਪਣੀ।
ਠੀਕ ਹੈ ਭਾਈ, ਜ਼ਰੂਰ ਆਇਓ।
Okay bye.
ਧਿਆਨ ਨਾਲ ਜਾ। ਹਾਂਜੀ,
ਪਹਿਲਾਂ ਉੱਥੇ ਜਾਂਦੇ ਆ, ਕੀ ਮਿਲਦਾ ਤੁਹਾਨੂੰ ਨਾਲ ਦੀ ਨਾਲ ਦਿੰਦੇ ਰਹੀਏ।
ਜ਼ਰੂਰ ਆ ਕੇ ਜਾਇਓ ਘਰੇ। ਚੰਗਾ ਜੀ।
ਓਕੇ।
ਮੈਂ ਕਦੀ ਸਸਤਾ ਪਰਸ ਨਹੀਂ ਫੜਿਆ ਹੈਗਾ,
ਆ ਦੇ ਆ ਦੇ ਭੈਣ, ਅਸੀਂ ਬ੍ਰਾਂਡ ਹੀ ਲੈਂਦੀ ਅਮਨ।
ਕਦੀ ਵੀ ਨਹੀਂ ਸਸਤਾ ਪਰਸ ਫੜਿਆ, ਜ਼ਿੰਦਗੀ ਦਾ ਅਸੂਲ ਰਿਹਾ ਹੈ।
ਉਧਰੋਂ ਹੁਣ ਮੈਨੂੰ ਲੱਗਦਾ ਹੁਣ ਕੀ ਬਣਨਾ, ਜਿਹੜਾ ਆ ਲੈ ਕੇ ਚੱਲੀ ਉਦੋਂ ਕੀ ਬਣਨਾ, ਮੈਨੂੰ ਇਹ ਨਹੀਂ ਸਮਝ ਲੱਗਦੀ
ਭਾਵੇਂ ਮੈਂ 150 ਰੁਪਏ ਵਾਲੀ ਕਿੱਟ ਹੋਵੇ, ਪਰ ਮੈਂ ਵਧੀਆ ਲੈਣੀ ਕਹਿ ਕੇ ਭਾਈ।
ਕਿ ਚਾਰ ਨੋਟ ਪੈ ਜਾਣਗੇ।
ਠੀਕ ਹੈ,
ਚੁਆ ਕੇ ਭੇਜਣੀਆਂ ਹਨ ਨਾ।
ਲੈ ਆਇਓ ਉਧਰ ਮਾਰ ਕੇ ਸੁੱਟ ਦਿਓ, ਉਧਰ ਆਇਓ।
ਲੈ ਆਇਓ, ਅਸੀਂ ਨਹੀਂ ਖਰਚਾ ਕਰਨਾ, ਮਿਰਚਾਂ ਲੈ ਆਇਓ ਪਾਈਆ। Okay bye bye.
Bye bye bye.
ਅਰੇ ਇੱਧਰ ਰੱਖਿਆ ਸੀ ਇਸ ਪਾਸੇ, ਇੱਥੋਂ ਕੋਈ ਨਹੀਂ ਆਂਦਾ, ਇਹਦੇ ਪਿੱਛੇ ਲਾ ਬਲੈਨੋ ਦੇ।
ਔਖੇ ਸੌਖੇ ਥੋੜੀ ਬਹੁਤੀ ਪਾਰਕਿੰਗ ਜੀ ਮਿਲੀ ਹੈ।
ਇਹ ਟੇਢੀ ਜਿਹੀ ਕਰਕੇ ਲਾਵੇ ਤੈਨੂੰ। ਹਾਂ,
ਬਸ ਬਸ ਬਸ, ਆ ਭੁੱਖੜਾ ਲੱਗਾ ਪਿਆ।
ਦੇਖੋ ਠੀਕ ਹੈ ਪਿੱਛੋਂ।
ਸਹੀ ਹੈ, ਸਹੀ ਹੈ।
ਚਲੋ।
ਦਮਨ, ਇਹਨੂੰ ਨਾਲ ਹੀ ਲੈ ਜਾ, ਟੇਬਲ ਤੇ ਰੱਖ ਲਈ ਉੱਥੇ।
ਸਵੇਰ ਦੀ ਰੋਟੀ ਖਾਧੀ ਘਰੇ ਮੈਂ ਬਸ।
ਸਵੇਰ ਦੀ ਬਸ ਉਹੀ ਰੋਟੀ ਖਾਧੀ ਅੱਜ ਵੇਲਾ। ਕਈ ਵਾਰ ਇਹ ਦਿਨ ਚੜ੍ਹਦਾ, ਰੋਟੀ ਨਹੀਂ ਨਸੀਬ ਹੁੰਦੀ ਕਈ ਵਾਰੀ। ਉਹ ਫੋਨ ਦੇਖੀ ਉੱਤੇ ਹੀ ਰੱਖਤਾ, ਅਗਲਾ ਸ਼ੀਸ਼ਾ ਭੰਨ ਕੇ ਤੇ ਲੈ ਜੇ ਕਿ ਆਈਫੋਨ ਆਈਫੋਨ ਤੇ ਕੈਮਰੇ ਵਾਲਾ। ਆ ਜੀ ਪੁੱਤਰੀ, ਮੰਮੀ ਕਿੱਥੋਂ ਜੰਗਲ ਚੋਂ ਕੱਢਣ ਲਿਆ।
ਚਾਬੀ ਫੜ ਲਈ। ਓਹੋ ਓਹੋ, ਚਲੋ ਜੀ।
ਉਹਦੇ ਉਹ ਵੀ ਗੱਡੀ ਵਾਲਾ ਪੁੱਛਣ ਡਿਆ ਹੁਣ ਉਹਦੇ ਕਿੱਥੇ ਲਵਾਉਂਦਾ ਦੇਖੋ ਨਾ। ਜੇ ਉਹਨੇ ਲਵਾਤੀ ਨਾ ਫਿਰ ਮੇਰੇ ਤੋਂ ਬੁਰਾ ਕੋਈ ਨਹੀਂ ਹੈਗਾ। ਹੁਣ ਉਹ ਲੈ ਇਹ ਤੇ
ਮੋਟਰਸਾਈਕਲ ਆ ਰਿਹਾ।
ਕੋਈ ਇਹ
ਵੇਖ ਕੇ ਥੋੜਾ ਜਿਹਾ। ਆ ਦੇ ਲਵਾਤੀ ਗੱਡੀ।
ਅੱਗੇ ਲਵਾਈਆਂ ਗੱਡੀਆਂ ਭੈਣ ਤੋਂ ਸਾਰੀਆਂ।
ਹਾਂਜੀ, ਕੋਈ ਜ਼ੁਕਾਮ ਦੀ ਦਵਾਈ ਦਵਾਈ ਪ੍ਰਧਾਨ?
ਪ੍ਰਧਾਨ ਦਵਾਈ ਪੁੱਛਣ ਡਿਆ, ਪ੍ਰਧਾਨ ਕੀ ਡਾਕਟਰ ਲੱਗਾ।
ਪ੍ਰਧਾਨ ਵਿਚਾਰਾ ਕੀ ਕਰੇ, ਠੰਡਾ ਪਾਣੀ ਪੀ ਹੈ। ਲੋ ਜੀ, ਘਰੇ
ਪੱਗ ਪੱਗ ਕਿਵੇਂ ਲੱਗਦੀ ਤੇਰੀ ਮੈਨੂੰ?
ਪੱਗ ਤੁਸੀਂ ਸੱਚ ਨਹੀਂ ਮੰਨਣਾ ਹੈਗਾ, ਜਦੋਂ ਆਪਾਂ ਸੁਨਾਮ ਸੀ ਨਾ, ਤੇ ਤੁਸੀਂ ਕਹਿੰਦੇ ਮੈਂ ਉਧਰ ਆਪਣਾ ਕੋਟ ਪਾਇਆ ਲਿਆਉਣਾ ਡਰਾਈ ਕਲੀਨ ਕਰਵਾ ਕੇ, ਤੇ ਉਧਰੋਂ ਬਾਜ਼ਾਰ ਤੋਂ ਨਹੀਂ ਸੀ ਆਉਂਦੇ, ਤੇ ਮੈਂ ਇੱਧਰ ਖਲੋਤੀ ਹਾਂ ਦੀਪੀ ਦੀ ਦੁਕਾਨ ਦੇ ਸਾਹਮਣੇ, ਤੇ ਤੂੰ ਤੁਰਿਆ ਤੇ ਮੈਂ ਆਖਾਂ ਹਾਏ ਉਹ ਵੇ ਏਦਾਂ ਦੀ ਪੱਗ ਲੈ ਕੇ ਦੇਣੀ ਕੁੰਦਰ ਨੂੰ, ਉਹ ਮੁੰਡੇ ਨੇ ਕਿੰਨੀ ਸੋਹਣੀ ਪੱਗ ਬੰਨੀ, ਤੇ ਇੰਨਾ ਨੀ ਪਤਾ ਕੁਲਵਿੰਦਰ ਹੀ ਆਉਂਦੇ ਹਨ।
ਹੂੰ। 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 ਹਾਂ। ਹਾਂ।
ਸੀਰੀਅਸਲੀ ਕਹਿ ਰਹੀ ਕੁੰਦਰ, ਮਜ਼ਾਕ ਨਹੀਂ।
ਇਹ ਨਾ ਪੱਗ ਮੈਂ ਗੁੜੀ ਨੂੰ ਕਿਹਾ ਥੋੜੀ ਲਾਈਟ ਜੀ ਕਰੀ, ਉਹਨੇ ਮਾਂ ਦੇ ਪੁੱਤ ਨੇ ਡਾਰਕ ਹੀ ਕਰਤੀ ਪੱਗ। ਬਟ ਇਹ ਮੇਰੀ ਲਾਈਟ ਪਿੰਕ ਆਈ ਕਲਰ ਦੀ ਸੀ, ਗ੍ਰੀਨ ਕਲਰ ਦੀ, ਲਾਈਟ ਗ੍ਰੀਨ ਨਹੀਂ ਸੀਗੀ।
ਇਹ ਕਿਹੜੀ ਪੱਗ, ਕਿਹੜੀ ਸੀ ਇਹ? ਸੱਚੀ ਕਹਿ ਰਹੀ, ਮੈਨੂੰ ਤਾਂ ਮੈਂ ਤੁਹਾਨੂੰ ਪਛਾਣਿਆ ਨਹੀਂ ਹੈਗਾ। ਅੱਜ ਪ੍ਰਧਾਨ ਸਾਹਿਬ ਮੁੰਡਾ ਖੁੰਡਾ ਬਣੇ ਹੋਏ ਸੀ ਅੱਜ।
ਤੇ ਮੈਂ ਹੈਗਾ।
ਤੇ ਓਹੋ ਹੈਗੇ ਪ੍ਰਧਾਨ, ਠੀਕ ਹੈ। ਮੇਰੇ ਕੋਲ ਨਾ ਜ਼ੁਕਾਮ ਨਾਲ ਬੋਲਿਆ ਨਹੀਂ ਜਾਂਦਾ, ਮੇਰਾ ਇੱਕ ਪਾਸਾ ਇੰਨਾ ਬੁਰਾ ਹਾਲ ਹੋ ਹੁੰਦਾ ਨਾ ਜਿੰਨਾ ਵੀ ਕਹਿ ਦੋ।
ਹਾਂ।
ਪਰ ਕੀ ਕਰੀਏ ਜੀ, ਵਿਆਹ ਬਿਲਕੁਲ ਨੇੜੇ ਲੱਗਿਆ ਪਿਆ ਹੈ ਤੇ ਟਾਈਮ ਆਪਣੇ ਕੋਲ ਬਿਲਕੁਲ ਹੀ ਘੱਟ ਹੈ, ਤੇ ਰਾਤੋਂ ਰਾਤ ਆਪਣੇ ਕਾਰੀਗਰ ਦੇ ਸੂਟ ਤਿਆਰ ਕਰਨ, ਹੁਣ ਪਤਾ ਨਹੀਂ ਕਦੋਂ ਤੱਕ ਬਣਦੇ ਆ, ਕਦੋਂ ਤੱਕ ਨਹੀਂ। ਤੇ ਅੱਜ ਫੇਰ ਅੱਜ ਅਸੀਂ ਇੱਥੇ ਗਏ ਸੀ ਨਾ, ਤੁਸੀਂ ਕਹੋਗੇ ਵੀਡੀਓ ਵਿੱਚ ਤੁਸੀਂ ਕੋਈ ਦੱਸਿਆ ਨਹੀਂ ਹੈਗਾ, ਤੇ ਸਾਡੀ ਭੈਣ ਅਮਰੀਕਾ ਤੋਂ ਆਈ ਹੈ, ਹਨਾ?
ਇਹ ਅਮਰੀਕਾ ਨਹੀਂ ਹੁੰਦਾ, ਅਮਰੀਕਾ ਹੁੰਦਾ।
ਅਮਰੀਕਾ ਤੋਂ, ਅਮਰੀਕਾ ਤੋਂ,
ਅਮਰੀਕਨ ਅਮਰੀਕਾ।
ਅਮਰੀਕਾ ਤੋਂ ਆਈ, ਠੀਕ ਹੈ। ਤੇ ਸਾਡੀ ਭੈਣ ਆਈ 2.5 ਸਾਲਾਂ ਬਾਅਦ, ਹਨਾ।
ਹੂੰ।
ਤੇ ਮੈਂ ਕਹਿੰਦੀ ਵੀ ਜੇ ਤੁਸੀਂ ਸੱਚ ਸੁਣਨਾ ਚਾਹੁੰਦੇ ਹੋ ਹਨਾ, ਤੇ ਸੱਚ ਇਹ ਹੈ ਕਿ ਉਹ ਕੋਈ ਸਾਡੇ ਨਾਲ ਦੀ ਜੰਮੀ ਭੈਣ ਨਹੀਂ ਸੀ ਸਾਡੀ, ਤੇ ਪਰ ਉਹਨਾਂ ਨੂੰ ਸਾਨੂੰ ਮਿਲਣ ਦਾ ਇੰਨਾ ਕੁ ਚਾਅ ਸੀ ਤੇ ਸਾਨੂੰ ਵੀ ਉਹਨਾਂ ਨੂੰ ਮਿਲਣ ਦਾ ਬੜਾ ਚਾਅ ਸੀ। ਕਾਫੀ ਟਾਈਮ ਤੋਂ ਜਦੋਂ ਦੇ ਆਪਾਂ ਵਲੌਗਿੰਗ ਕਰ ਰਹੇ ਆ ਨਾ, ਤੇ ਉਹਨਾਂ ਨੂੰ ਸਾਡੇ ਵਲੌਗ ਦੇਖਦੇ ਹਨਾ, ਤੇ ਉਹ ਕਹਿੰਦੇ ਵੀ ਅਮਨ ਜਦੋਂ ਦੇ ਮੈਂ ਵਲੌਗ ਦੇਖਣ ਲੱਗੀ ਤੇ ਮੇਰਾ ਦਿਲ ਕਰਦਾ ਇੰਡੀਆ ਆਉਣ ਨੂੰ, ਤੇ ਆਖਿਰ ਫਿਰ ਉਹ ਇੰਡੀਆ ਆ ਹੀ ਗਏ ਹਨਾ। ਤੇ ਉਹ ਉਹਨਾਂ ਨੂੰ ਆਇਆ ਨੂੰ ਹਜੇ 4-5 ਦਿਨ ਹੀ ਹੋਏ ਸੀ, ਤੇ ਅੱਜ ਅਸੀਂ ਜਾਣਾ ਸੀ ਖੰਨੇ। ਤੇ ਵੈਸੇ ਹਜੇ ਉਹਨਾਂ ਨੂੰ ਮਿਲਣ ਦਾ ਪਲਾਨ ਨਹੀਂ ਸੀ ਕਿਉਂਕਿ ਉਹ ਵੀ ਬਿਜ਼ੀ ਚੱਲ ਰਹੇ ਸੀ ਹਜੇ, ਤੇ ਹਜੇ ਆਪਣਾ ਟਾਈਮਿੰਗ ਫਿਕਸ ਕਰਨੀ ਸੀ। ਪਰ ਅਸੀਂ ਦੀਦੀ ਦੇ ਸੂਟ ਬਣਾਏ ਹੋਏ ਸੀ, ਸ਼ੈਲੀ ਦੀਦੀ ਦੇ ਤੁਸੀਂ ਕਾਫੀ ਵਾਰ ਵਲੌਗ ਦੇ ਵਿੱਚ ਨਾਮ ਵੀ ਸੁਣਿਆ ਹਨਾ, ਤੇ ਇਹ ਉਹੀ ਸ਼ੈਲੀ ਦੀਦੀ ਨੇ ਜਿਨ੍ਹਾਂ ਨੂੰ ਅਸੀਂ ਮਿਲ ਕੇ ਆਏ ਅੱਜ।
ਤੇ ਦੀਦੀ ਨੂੰ ਮਿਲ ਕੇ ਐਵੇਂ ਨਹੀਂ ਲੱਗਿਆ ਕਿ ਆਪਾਂ ਬਹੁਤ ਮਤਲਬ ਪਹਿਲੀ ਵਾਰੀ ਮਿਲ ਰਹੇ ਉਹਨਾਂ ਨੂੰ। ਅੱਜ ਅਸੀਂ ਪਹਿਲੀ ਵਾਰੀ ਮਿਲਣ ਗਏ ਸੀ ਉਹਨਾਂ ਨੂੰ।
ਹਾਂ।
ਤੇ ਭਾਜੀ ਉਹਨਾਂ ਦਾ ਸੁਭਾਅ ਵੀ ਬਹੁਤ ਵਧੀਆ ਸੀ ਤੇ ਦੀਦੀ ਦਾ ਵੀ ਬਹੁਤ ਵਧੀਆ ਸੀਗੇ।
ਤੇ ਨੇਚਰ ਵਾਈਜ਼ ਮਤਲਬ ਬੱਚੇ ਵੀ ਬਹੁਤ ਵਧੀਆ ਸੀ ਉਹਨਾਂ ਦੇ, ਮਤਲਬ ਲੱਗਦਾ ਨਹੀਂ ਸੀ ਕਿ ਮਤਲਬ ਕੋਈ ਜਿਵੇਂ ਬਾਹਰੋਂ ਆਏ ਨੇ ਤਾਂ ਕੋਈ ਸ਼ੋਸ਼ੇਬਾਜ਼ੀ ਜਾਂ ਹੋਰ ਨਾ, ਬਿਲਕੁਲ ਨਹੀਂ ਸੀਗਾ।
ਬਿਲਕੁਲ ਯਾਰ, ਇਦਾਂ ਵੀ ਮਤਲਬ ਕਈ ਵਾਰ ਨਾ, ਹਾਂ, ਕਈ ਵਾਰ ਬੰਦਾ ਨਾ ਆਪਦੇ ਭੈਣ ਭਰਾ ਆਪਦੇ ਨਾਲ ਦੇ ਜੰਮੇ ਜਾਂ ਆਪਣੇ ਜਿਹੜੇ ਰਿਸ਼ਤੇ ਹੁੰਦੇ ਨੇ ਨਾ, ਉਹਨਾਂ ਵਿੱਚ ਬੰਦਾ ਨਾ ਫਾਰਮੈਲਿਟੀਆਂ 'ਚ ਉਲਝ ਜਾਂਦਾ।
ਹਾਂ।
ਇਹੋ ਜਿਹੀ ਥਾਂ ਤੇ ਕੋਈ ਫਾਰਮੈਲਿਟੀ ਨਹੀਂ, ਕੋਈ ਕੁਛ ਨਹੀਂ। ਆਪਾਂ ਵੀ ਜਿਵੇਂ ਦੀਆਂ ਹੈਗੇ ਸੀ ਉਵੇਂ ਤੁਰ ਪਏ। ਆਪਾਂ ਨੂੰ ਕੋਈ ਇਹ ਨਹੀਂ ਵੀ ਆਹ ਇਹੋ ਜਿਹਾ ਸੂਟ ਪਾ ਕੇ ਜਾਣਾ, ਚੱਕਵਾਂ ਤਗੜਾ ਸੂਟ ਪਾਇਆ ਹੋਵੇ, ਆਹ ਚੀਜ਼ ਹੱਥ 'ਚ ਹੋਵੇ, ਹਨਾ।
ਹੂੰ
ਆਪਾਂ ਜਿਵੇਂ ਦੇ ਹੈਗੇ ਸੀ ਤੇ ਉਵੇਂ ਹੀ ਗਏ ਤੇ ਬੜਾ ਵਧੀਆ ਲੱਗਿਆ ਵੀ ਟਾਈਮ ਘੱਟ ਸੀ ਗੱਲਾਂ ਬਾਤਾਂ ਕਰਨ ਦਾ। ਦੀਦੀ ਦਾ ਹੁਣ ਫੋਨ ਆਇਆ, ਦੀਦੀ ਕਹਿੰਦੇ ਅਮਨ ਵੀ ਮਿਲ ਲਏ ਆਪਾਂ ਇੱਕ ਦੂਜੇ ਨੂੰ ਵੇਖ ਲਿਆ ਏ, ਤੇ ਪਰ ਜੋ ਢਿੱਡ 'ਚ ਹਜੇ ਗੱਲਾਂ ਨੇ ਨਾ ਜੋ ਭਰੀਆਂ ਪਈਆਂ ਨੇ, ਉਹ ਨਹੀਂ ਹੋਈਆਂ ਹੈਗੀਆਂ।
ਹੂੰ ਹੂੰ, ਹੂੰ। ਹਾਂ,
ਵੀ ਤੁਸੀਂ ਟਾਈਮ ਨਾਲ ਜਾਂ ਤਾਂ ਅਸੀਂ ਉਹਨਾਂ ਨੂੰ ਕਿਹਾ ਵੀ ਅਸੀਂ ਤੁਹਾਨੂੰ ਇਨਵਾਈਟ ਕਰਨਾ ਘਰੇ, ਤੇ ਹੁਣ ਦੇਖਦੇ ਆ ਵੀ ਦੀਦੀ ਸਾਡੇ ਕੋਲ ਆਉਂਦੇ ਨੇ ਜਾਂ ਸਾਨੂੰ ਦੀਦੀ ਹੋਰਾਂ ਕੋਲ ਜਾਣਾ ਪੈਂਦਾ। ਤੇ ਇੱਕ ਦਿਨ ਆਪਾਂ ਸਪੈਸ਼ਲ ਸਾਰਾ ਦਿਨ ਬੈਠਣਾ, ਗੱਲਾਂ ਬਾਤਾਂ ਕਰਨੀਆਂ ਨੇ, ਘੁੰਮਣਾ ਫਿਰਨਾ ਏ, ਤੇ ਦੇਖਦੇ ਆ ਉਹ ਨੈਕਸਟ ਵਲੌਗ ਵਿੱਚ ਤੁਹਾਨੂੰ ਪਤਾ ਲੱਗ ਜਾਏਗਾ। ਤੇ ਸੱਚੀ ਦਿਲੋਂ ਕਹਿ ਰਹੀ ਹਾਂ, ਰਿਸ਼ਤੇ ਹੋਣ ਤਾਂ ਇਹੋ ਜਿਹੇ ਹੋਣ ਤੇ ਕੋਈ ਫਾਰਮੈਲਿਟੀਆਂ ਵਾਲੇ ਰਿਸ਼ਤੇ ਨਹੀਂ ਹੁੰਦੇ ਹੈਗੇ।
ਸਹੀ ਗੱਲ ਹੈ। ਬਾਕੀ
ਬਾਕੀ ਖਾਣਾ ਖੁਣਾ ਆਪਾਂ ਖਾ ਆਏ ਸੀ ਤੇ ਹੁਣ ਸਾਨੂੰ ਕਿਸੇ ਚੀਜ਼ ਦੀ ਲੋੜ ਨਹੀਂ ਹੈਗੀ, ਤੇ ਮੇਰਾ ਜੀ ਕਰਦਾ ਵੀ ਚਾਹ ਮਿਲ ਜੇ ਘੁੱਟ ਘੁੱਟ ਤੇ ਚੰਗੀ ਗੱਲ ਹੈ।
ਤੇ ਹੁਣ ਤੇਰਾ ਕੀ ਇਸ਼ਾਰਾ ਕੀ ਹੈ, ਮੇਰੇ ਤਰਫ ਹੈ?
ਸਮਝਦਾਰ ਕੋ ਇਸ਼ਾਰਾ ਹੀ ਕਾਫੀ ਹੁੰਦਾ ਹੈ ਪ੍ਰਧਾਨ ਸਾਹਿਬ।
ਹਮ।
ਹੋਰ
ਪ੍ਰਧਾਨ ਸਾਹਿਬ ਕੋਈ ਨਹੀਂ ਚਾਹ ਬਣਾਉਣ ਗਿਆ, ਤੂੰ ਮੈਨੂੰ ਚਾਹ ਪਿਆਈਂ, ਕਿਉਂ ਮੈਂ ਹੁਣ ਡਰਾਈਵ ਹੀ ਕਰਕੇ ਆਇਆ, ਥੱਕ ਗਿਆ ਮੈਂ ਹੁਣ।
ਹੋਰ ਇੱਕ ਗੱਲ ਹੋਰ ਸੱਚ ਯਾਰ, ਮੈਂ ਅੱਜ ਨਾ ਮੈਸੇਜ ਆਇਆ WhatsApp ਤੇ ਸੋਨੂ ਵਾਲੇ ਤੇ, ਤੇ ਬੜਾ ਹੀ ਵਧੀਆ ਲੱਗਾ ਉਹ ਮੈਸੇਜ ਸੁਣ ਕੇ ਸਾਨੂੰ।
ਵੌਇਸ ਮੈਸੇਜ ਆਇਆ?
ਵੌਇਸ ਮੈਸੇਜ ਆਇਆ ਸਪੈਸ਼ਲੀ, ਉਹ ਕਹਿੰਦੇ ਵੀ ਇੱਕ ਤਾਂ ਸਿੱਧੂ ਮੂਸੇ ਵਾਲਾ ਤੇ ਦੂਸਰੇ ਤੁਸੀਂ।
ਨਹੀਂ ਯਾਰ, ਆਪਾਂ ਹਾਂ।
ਆਪਾਂ ਉਹਦੀ ਬਰਾਬਰੀ ਨਹੀਂ ਕਰ ਸਕਦੇ ਯਾਰ, ਉਹਦੇ ਵਰਗਾ ਤੇ ਨਾ ਕੋਈ ਜੰਮਣਾ ਏ ਤੇ ਹਨਾ, ਤੇ ਨਾ ਕੋਈ ਹੋਣਾ ਏ ਦੁਬਾਰਾ ਉਹੋ ਜਿਹਾ। ਤੇ ਉਹ ਕਹਿੰਦੇ ਵੀ ਜਿਵੇਂ ਉਹ ਬੰਦੇ ਦੇ ਵਿੱਚ ਐਟੀਟਿਊਡ ਨਹੀਂ ਸੀ ਹੈਗਾ, ਹਰੇਕ ਨੂੰ ਮਿਲਦਾ ਸੀ, ਮਿਲਣਸਾਰ ਸੀ, ਉਵੇਂ ਤੁਹਾਡਾ ਪਰਿਵਾਰ ਹੈ ਹਨਾ, ਤੁਹਾਡੇ ਵਿੱਚ ਕੋਈ ਐਟੀਟਿਊਡ ਨਹੀਂ, ਤੁਸੀਂ ਕਿਸੇ ਨੂੰ ਇਦਾਂ ਕੋਈ ਇਗਨੋਰ ਨਹੀਂ ਕਰਦੇ, ਹਰੇਕ ਨਾਲ ਗੱਲ ਕਰਦੇ ਹੋ, ਹਰੇਕ ਨਾਲ ਮਿਲਦੇ। ਯਾਰ ਮੈਨੂੰ ਬੜਾ ਵਧੀਆ ਲੱਗਿਆ ਸੁਣ ਕੇ ਹਨਾ। ਤੇ ਕੁਝ ਗੱਲਾਂ ਆਪਾਂ ਨੂੰ ਆਪਣੇ ਬਾਰੇ ਨਹੀਂ ਪਤਾ ਹੁੰਦੀਆਂ, ਉਹ ਦੂਸਰੇ ਨੂੰ ਪਤਾ ਹੁੰਦੀਆਂ ਸਾਡੇ ਬਾਰੇ, ਸਾਡੀਆਂ ਕਮੀਆਂ, ਸਾਡੀਆਂ ਅੱਛਾਈਆਂ, ਬੁਰਾਈਆਂ ਹਨਾ, ਸਾਰਾ ਕੁਝ ਉਹ ਦੂਜੇ ਬੰਦੇ ਨੂੰ ਪਤਾ। ਜੇ ਹੁਣ ਪਿੱਛੇ ਬੈਠਾ ਕੈਮਰਾਮੈਨ ਜਿਹੜਾ ਸਾਡਾ ਜੀਭਾਂ ਕੱਢਣ ਦਿਆ, ਉਹਦੀਆਂ ਬੁਰਾਈਆਂ ਸਾਨੂੰ ਪਤਾ। ਤੇ ਚਲੋ ਜੀ, ਧੰਨਵਾਦ ਤੁਹਾਡਾ ਸਾਰਿਆਂ ਦਾ, ਇੰਨਾ ਜ਼ਿਆਦਾ ਤੁਸੀਂ ਪਿਆਰ ਕਰਦੇ ਹੋ, ਤੇ ਆਪਾਂ ਵੀ ਇਦਾਂ ਹੀ ਕੋਸ਼ਿਸ਼ ਕਰਦੇ ਰਹਾਂਗੇ, ਸੋਹਣੇ ਸੋਹਣੇ ਸਾਫ ਸੁਥਰੇ ਫੈਮਿਲੀ ਵਲੌਗ ਤੁਹਾਡੇ ਵਾਸਤੇ ਇਦਾਂ ਹੀ ਲੈ ਕੇ ਆਉਂਦੇ ਰਹਾਂਗੇ। ਤੇ ਬਾਕੀ ਜੇ ਕੋਈ ਤੁਹਾਡੇ ਦਿਲ 'ਚ ਸਵਾਲ ਹੋਇਆ ਹਨਾ ਸ਼ੈਲੀ ਭੈਣ ਨੂੰ ਲੈ ਕੇ ਜਾਂ ਕਿਸੇ ਤਰ੍ਹਾਂ ਦਾ ਹੋਰ, ਤੇ ਉਹ ਆਪਾਂ ਤੁਹਾਡਾ ਅਗਲੇ ਵੀਡੀਓ ਦੇ ਵਿੱਚ ਤੁਹਾਡਾ ਸਾਡਾ ਸਵਾਲ ਦਾ ਜਵਾਬ ਦੇਵਾਂਗੇ, ਕਿਉਂਕਿ ਟਾਈਮ ਬਹੁਤ ਹੋ ਗਿਆ, ਥੱਕ ਚੁੱਕਿਆ। ਬਾਕੀ ਦੇਖਦੇ ਆ, ਜੇ ਤਾਂ ਪ੍ਰਧਾਨ ਸਾਹਿਬ ਮੰਨ ਗਏ ਚਾਹ ਧਰਨ ਨੂੰ, ਤੇ ਪ੍ਰਧਾਨ ਸਾਹਿਬ ਨੂੰ ਚਾਹ ਬਣਾਉਣ ਆਉਂਦੇ ਆ।
ਇਹ ਤਾਂ ਮਨ ਗਲਤ ਹੈ ਤੇਰੇ ਵਾਸਤੇ ਗੱਲ।
ਤੁਸੀਂ ਗੱਡੀ ਚਲਾਈ ਪ੍ਰਧਾਨ, ਹੋਰ ਕੱਖ ਨਹੀਂ ਕੀਤਾ ਤੁਸੀਂ।
ਗੱਡੀ ਚਲਾ ਕੇ ਵੀ ਬੰਦਾ ਥੱਕ ਜਾਂਦਾ ਹੈ।
ਮੈਂ ਦਿਲ ਮਗਰ ਬੈਠੀ ਹਾਂ ਕਿੱਡੀ ਔਖੀ ਹੋ ਕੇ।
ਅੱਛਾ।
ਹਾਂ
ਦੇਖੋ ਆਪਾਂ, ਤੁਸੀਂ ਪੂਰੀ ਗੱਡੀ ਦੀ ਕਮਾਂਡ ਸੰਭਾਲੀ ਨਾ,
ਹੂੰ। ਹਾਂ।
ਹਾਂ,
ਜਦ ਵੀ ਕੋਈ ਬ੍ਰੇਕ ਆਉਂਦੀ, ਕਲੱਚ ਵਗੈਰਾ,
ਹੂੰ।
ਮੇਰਾ ਪੂਰਾ ਧਿਆਨ ਸੀ ਰੋਡ ਤੇ ਵੀ ਇਧਰੋਂ ਨਾ ਪਾਪਾ ਮਾਰ ਦੇਣਗੇ ਜਾਂ ਉੱਚੋਂ ਨਾ ਕੋਈ ਚੀਜ਼ ਵੱਜ ਜੇ।
ਬ੍ਰੇਕ ਵਗੈਰਾ ਦੱਬਣਾ, ਠੀਕ ਹੈ। ਹਾਂ।
ਪਾਪਾ ਤਾਂ ਅੱਗੇ ਰੋਜ਼ ਗੱਡੀਆਂ ਮਾਰਦਾ ਰਿਹਾ ਹੈ। ਹਾਂ।
ਹੁਣ ਬਹੁਤੀਆਂ ਗੱਲਾਂ ਦੀ ਇੱਕ ਗੱਲ ਪ੍ਰਧਾਨ, ਜੇ ਤਾਂ ਘੁੱਟ ਚਾਹ ਦੇਣੀ ਦੇ ਦੋ, ਜ਼ੁਕਾਮ ਨਾਲ ਮੇਰਾ ਬੁਰਾ ਹਾਲ ਏ। ਠੀਕ ਹੈ।
ਤੇ ਫਿਰ ਮੈਂ ਤਾਂ ਫਿਰ ਅਦਰਕ ਉਦਰਕ ਪਾ ਕੇ ਬਣਾਉਂਗਾ ਵਧੀਆ ਚਾਹ।
ਨਹੀਂ, ਅਦਰਕ ਨਹੀਂ ਪ੍ਰਧਾਨ, ਨਹੀਂ ਨਹੀਂ, ਮੈਨੂੰ ਅਦਰਕ ਸੂਟ ਨਹੀਂ ਕਰਦਾ।
ਫੇਰ ਫਿਰ ਤੂੰ ਬਣਾ ਕੇ ਲਿਆ ਫਿਰ ਆਪਣੀ ਪਸੰਦ ਦੀ, ਆਪਣੀ ਪਸੰਦ ਦੀ ਚਾਹ ਬਣਾ ਕੇ ਲਿਆ ਫਿਰ।
ਮੈਂ ਜਾਣਾ, ਮੇਰੇ ਵਿਆਹ ਨੇੜੇ ਲੱਗੇ ਪਏ ਨੇ ਆਪਣੇ। ਨਾ ਨਾ, ਇਹ ਤੋਂ ਚੰਗਾ ਮੈਂ ਸੌਂ ਹੀ ਜਾਣੀ ਸਿਰ ਲਪੇਟ ਕੇ ਭਰਾ।
ਹੂੰ।
ਨਹੀਂ, ਕੋਈ ਚੱਕਰ ਨਹੀਂ ਹੈਗਾ। ਏਦਾਂ ਆਪਾਂ ਸਿਰ ਤੇ ਮੜਾਸਾ ਲੈਣਾ ਮਾਰ, ਤੇ ਹੁਣ ਆਪਾਂ ਕੱਪੜੇ ਕਰਕੇ ਚੇਂਜ ਤੇ ਸੋਈਏ। ਠੰਡ 'ਚ ਕੱਪੜੇ ਚੇਂਜ ਕਰਨੇ ਬੜੇ ਔਖੇ ਪਏ। ਚਲੋ ਜੀ, ਠੀਕ ਹੈ, ਮਿਲਦੇ ਆ ਸਵੇਰੇ ਤੁਹਾਨੂੰ।
ਓ ਅਬਾਸੀ ਆ ਗਿਆ।
ਸਤਿ ਸ਼੍ਰੀ ਅਕਾਲ, ਬਾਏ ਬਾਏ, ਲਵ you ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ, ਬਾਏ।